ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਕੀ ਤੁਸੀਂ ਵੀ ਆਪਣਾ ਕਰਜ਼ਾ ਉਤਾਰਨਾ ਚਾਹੁੰਦੇ ਹੋ, ਤਾਂ ਇੱਕ ਦਿੱਲੀ ਦੇ ਪਰਿਵਾਰ ਦੀ ਹੱਡ ਬੀਤੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਜਿਨ੍ਹਾਂ ਦੇ ਸਿਰ ਤੇ ਕਰੋੜਾਂ ਰੁਪਏ ਦਾ ਕਰਜ਼ਾ ਸੀ ਤੇ ਸੰਤ ਮਹਾਂਪੁਰਸ਼ਾਂ ਨੇ ਉਹਨਾਂ ਨੂੰ ਇੱਕ ਵਿਧੀ ਦੱਸੀ ਗੁਰੂ ਘਰ ਜਾ ਕੇ ਸੇਵਾ ਕਰਨ ਦੀ ਤੇ ਨਾਲ ਹੀ ਪਾਠ ਕਰਨ ਦੀ। ਕਿਹੜੀ ਸੇਵਾ ਤੇ ਕਿਹੜਾ ਪਾਠ ਸੰਤਾਂ ਨੇ ਦੱਸਿਆ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਇਸ gurbani ਦੀ ਸੇਵਾ ਗੁਰੂ ਸਾਹਿਬ ਜੀ ਨੇ ਸਾਥੋਂ ਵੀ ਲੈਤੀ ਤੇ ਉਸ ਤੋਂ ਬਾਅਦ ਆਪਣਾ ਸਾਡਾ ਐਕਸਪੀਰੀਅੰਸ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਮੈਂ ਉਸ ਦਿੱਲੀ ਦੇ ਪਰਿਵਾਰ ਦੀ ਹੱਡ ਬੀਤੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਇਹਦੇ ਵਿੱਚੋਂ ਹੀ ਸਾਨੂੰ ਸਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ ਵੀ ਕਿਹੜੀ ਵਿਧੀ ਸੰਤ ਮਹਾਂਪੁਰਸ਼ਾਂ ਨੇ ਦੱਸੀ ਤੇ ਕਿਹੜਾ ਪਾਠ ਉਹਨਾਂ ਨੂੰ ਦੱਸਿਆ। ਜਿਹੜਾ ਇਹ ਪਰਿਵਾਰ ਸੀ ਜੀ, ਇਹ ਪਰਿਵਾਰ ਦੇ ਸਿਰ ਕਰੋੜਾਂ ਰੁਪਏ ਦਾ ਕਰਜ਼ਾ ਸੀ। ਹਰ ਮਹੀਨੇ ਇਹ ਪੰਦਰਾਂ ਹਜ਼ਾਰ ਰੁਪਏ ਸਿਰਫ ਵਿਆਜ ਵਿਆਜ ਦਾ ਭਰਦੇ ਸੀ। ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਪੰਦਰਾਂ ਹਜ਼ਾਰ ਰੁਪਏ ਸਿਰਫ ਵਿਆਜ ਦਾ ਹੀ ਦਿੰਦੇ ਸੀ। ਤੇ ਇਹਨਾਂ ਦਾ ਆਪਣਾ ਘਰ ਨਹੀਂ ਸੀ, ਕਿਰਾਏ ਤੇ ਬੈਠੇ ਸੀ। ਸਾਰੇ ਪਰਿਵਾਰ ਮਿਹਨਤ ਕਰਦੇ ਸੀ, ਸਾਰੇ ਪਰਿਵਾਰ ਦੇ ਮੈਂਬਰ ਪੈਸਾ ਕਮਾਉਂਦੇ ਸੀ, ਪਰ ਸਾਰਾ ਪੈਸਾ ਉਹਨਾਂ ਦਾ ਜਾਂ ਤਾਂ ਕਿਰਾਏ ਦੇ ਵਿੱਚ ਜਾਂ ਘਰ ਦੇ ਖਰਚਿਆਂ ਦੇ ਵਿੱਚ ਜਾਂ ਫਿਰ ਵਿਆਜ ਦੇ ਵਿੱਚ ਹੀ ਚਲਿਆ ਜਾਂਦਾ। ਇੱਕ ਵੀ ਰੁਪਈਆ ਉਹਨਾਂ ਕੋਲੇ ਪਿੱਛੇ ਜਮ੍ਹਾਂ ਕਰਨ ਨੂੰ ਸੀ ਨਹੀਂ ਬਚਦਾ ਸੀ। ਕਿਉਂਕਿ ਦੇਖੋ, ਨਾਲ ਨਾਲ ਥੋੜ੍ਹਾ ਆਪਾਂ ਨੂੰ ਸਾਰਿਆਂ ਨੂੰ ਇਹ ਹੁੰਦਾ ਵੀ ਥੋੜ੍ਹਾ ਥੋੜ੍ਹਾ ਜਮ੍ਹਾਂ ਹੁੰਦਾ ਜਾਵੇ ਤਾਂ ਕਿ ਕਦੇ ਮੁਸ਼ਕਿਲ ਟਾਈਮ ਆ ਜਾਵੇ ਤਾਂ ਸਾਡੇ ਉਹ ਪੈਸਾ ਕੰਮ ਆ ਸਕੇ ਜਾਂ ਸਾਡੇ ਬੱਚਿਆਂ ਦੇ ਫਿਊਚਰ ਦੇ ਵਿੱਚ ਉਹ ਕੰਮ ਆ ਸਕੇ। ਪਰ ਇਸ ਪਰਿਵਾਰ ਦੀ ਸਭ ਤੋਂ ਵੱਡੀ ਦੁਵਿਧਾ ਸੀ ਕਿ ਇਹਨਾਂ ਕੋਲੇ ਇੱਕ ਵੀ ਰੁਪਈਆ ਨਹੀਂ ਸੀ ਬਚਦਾ, ਸਾਰਾ ਦਿਨ ਇਹ ਹੱਡ ਤੋੜ ਮਿਹਨਤ ਕਰਦੇ। ਤਾਂ ਇਹਨਾਂ ਨੇ ਇੱਕ ਵਾਰੀ ਇੱਕ ਗੁਰ ਗੁਰਸਿੱਖ ਕੋਲ, ਜਿਹੜੀ ਇਸ ਪਰਿਵਾਰ ਦੀ ਮਾਤਾ ਜੀ ਸੀ, ਉਹਨਾਂ ਨੇ ਗੱਲ ਕੀਤੀ ਵੀ ਸਾਡੇ ਤਾਂ ਇੰਨੇ ਦੁੱਖ ਨੇ ਵੀ ਸਾਰਾ ਦਿਨ ਅਸੀਂ ਅਸੀਂ ਕਦੇ ਆਰਾਮ ਨਹੀਂ ਕਰ ਸਕਦੇ, ਸਾਰਾ ਦਿਨ ਅਸੀਂ ਹੱਡ ਤੋੜ ਮਿਹਨਤ ਕਰਦੇ ਹਾਂ, ਫਿਰ ਵੀ ਜਿਹੜਾ ਕਰਜ਼ਾ ਉਹ ਲਹਿ ਨਹੀਂ ਰਿਹਾ, ਸਿਰਫ ਵਿਆਜ ਹੀ ਮੁੜਦਾ, ਉਹ ਵੀ ਬੜੀ ਮੁਸ਼ਕਿਲ ਨਾਲ। ਤਾਂ ਉਸ ਜਿਹੜਾ ਗੁਰਸਿੱਖ ਸੀ ਉਹਨੇ ਕਿਹਾ ਵੀ ਤੁਸੀਂ ਸੰਤ ਮਹਾਂਪੁਰਸ਼ਾਂ ਦੀ ਸੰਗਤ ਕਰੋ, ਉਹ ਜਿਹੜੇ ਸਾਰਾ ਦਿਨ ਸਿਮਰਨ ਕਰਦੇ ਨੇ, ਜੋ ਸਾਰਾ ਦਿਨ ਗੁਰੂ ਨੂੰ ਧਿਆਉਂਦੇ ਨੇ, ਉਹਨਾਂ ਦੀ ਸਤਸੰਗ ਕਰੋ ਤੇ ਵੀ ਸੰਤ ਮਹਾਂਪੁਰਸ਼ਾਂ ਦੀ ਦੱਸੀ ਹੋਈ ਵਿਧੀ ਜਿਹੜੀ ਹੁੰਦੀ ਹੈ ਉਹ ਸਾਡੇ ਦੁੱਖ ਤੋੜ ਦਿੰਦੀ ਹੈ।
ਤਾਂ ਉਹ ਦੇਖੋ ਤੁਹਾਨੂੰ ਪਤਾ ਹੀ ਆ ਵੀ ਦਿੱਲੀ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਆ, ਨੌਵੇਂ ਪਾਤਸ਼ਾਹੀ ਦੇ, ਜਿਹਨੂੰ ਆਪਾਂ ਸੀਸਗੰਜ ਸਾਹਿਬ ਗੁਰਦੁਆਰਾ ਸਾਹਿਬ ਵੀ ਕਹਿੰਦੇ ਆ, ਹਨਾ। ਤਾਂ ਉਹ ਉੱਥੇ ਮਾਤਾ ਜੀ ਜਾਣਾ ਸ਼ੁਰੂ ਹੋ ਗਏ। ਉੱਥੇ ਇੱਕ ਵਾਰੀ ਇੱਕ ਸੰਤ ਮਹਾਂਪੁਰਸ਼ ਆਏ ਹੋਏ, ਤਾਂ ਉਹਨਾਂ ਨੇ ਉਹਨਾਂ ਕੋਲ ਆਪਣਾ ਸਾਰਾ ਦੁੱਖੜਾ ਰੋਇਆ ਤੇ ਮਾਤਾ ਜੀ ਭਾਵੁਕ ਵੀ ਹੋ ਗਏ ਤੇ ਅੱਖਾਂ ਦੇ ਵਿੱਚੋਂ ਹੰਝੂ ਵੀ ਆ ਗਏ। ਤਾਂ ਸੰਤ ਮਹਾਂਪੁਰਸ਼ਾਂ ਨੇ ਉਹਨਾਂ ਨੂੰ ਵਚਨ ਕੀਤੇ, ਕਹਿੰਦੇ ਇੱਕ ਤਾਂ ਸੇਵਾ ਦੱਸੀ ਉਹਨਾਂ ਨੇ, ਕਹਿੰਦੇ ਤੁਸੀਂ ਹਰ ਰੋਜ਼ ਗੁਰੂ ਘਰ ਆ ਕੇ ਜਿਹੜੀ ਹੈਗੀ ਝਾੜੂ ਦੀ ਸੇਵਾ ਜ਼ਰੂਰ ਕਰਿਆ ਕਰੋ। ਕਹਿੰਦੇ ਇੱਕ ਤਾਂ ਤੁਸੀਂ ਸੇਵਾ ਕਰਨੀ ਹੈ, ਜਦੋਂ ਸੇਵਾ ਕਰਨੀ ਹੈ ਉਦੋਂ mulmantar ਸਾਹਿਬ ਦਾ ਪਾਠ ਕਰਨਾ, ਨਾਲ ਗੁਰੂ ਘਰ ਆ ਕੇ ਦੁਨਿਆਵੀ ਗੱਲਾਂ ਨਹੀਂ ਕਰਨੀਆਂ, ਕਿਸੇ ਦੇ ਬਾਰੇ ਨਿੰਦਿਆ ਨਹੀਂ ਕਰਨੀ, ਕੋਈ ਹੋਰ ਦੁਨਿਆਵੀ ਸੋਚ ਨਹੀਂ ਦਿਮਾਗ 'ਚ ਲੈ ਕੇ ਆਉਣਾ, ਪੂਰੀ ਸ਼ਰਧਾ ਭਾਵਨਾ ਤੇ ਵਿਸ਼ਵਾਸ ਦੇ ਨਾਲ ਸੇਵਾ ਕਰਨੀ ਹੈ ਤੇ mulmantar ਸਾਹਿਬ ਦਾ ਪਾਠ ਕਰਦੇ ਰਹਿਣਾ ਜਦੋਂ ਸੇਵਾ ਕਰਨੀ ਹੈ। ਤੇ ਫਿਰ ਉਸ ਤੋਂ ਬਾਅਦ ਮਹਾਂਪੁਰਸ਼ਾਂ ਨੇ ਉਹਨਾਂ ਨੂੰ ਪਾਠ ਦੱਸਿਆ, ਕਹਿੰਦੇ mulmantar ਸਾਹਿਬ ਦਾ ਪਾਠ ਵੈਸੇ ਵੀ ਕਰਨਾ ਹੈ, ਚੌਂਕੜੀ ਲਗਾ ਕੇ ਬੈਠ ਕੇ ਵੀ ਪਾਠ ਕਰਨਾ ਹੈ, ਤੇ ਕਿੰਨਾ ਕਰਨਾ ਹੈ? ਸਵਾ ਲੱਖ ਪਾਠ mulmantar ਸਾਹਿਬ ਦਾ। ਹੁਣ ਤੁਸੀਂ ਇਹ ਨਾ ਡਰ ਜਿਓ ਵੀ ਸਵਾ ਲੱਖ ਇੱਕ ਵਾਰੀ 'ਚ ਹੀ ਕਰਨਾ ਜਾਂ ਇੱਕ ਦਿਨ 'ਚ ਕਰਨਾ, ਨਹੀਂ। ਸੰਤ ਮਹਾਂਪੁਰਸ਼ਾਂ ਨੇ ਕਿਹਾ ਵੀ ਚਾਹੇ ਤੁਸੀਂ ਤਿੰਨ ਮਹੀਨੇ 'ਚ ਕਰ ਲਓ, ਚਾਰ ਮਹੀਨੇ 'ਚ ਕਰ ਲਓ, ਪੰਜ ਮਹੀਨੇ 'ਚ ਕਰ ਲਓ, ਮਨ ਵਿੱਚ ਇੱਕ ਧਾਰਨਾ ਬਣਾ ਲਓ ਵੀ ਅਸੀਂ ਇੰਨੇ ਮਹੀਨੇ ਦੇ ਵਿੱਚ ਅਸੀਂ mulmantar ਸਾਹਿਬ ਦਾ ਸਵਾ ਲੱਖ ਪਾਠ ਕਰਨਾ ਹੈ। ਤੇ ਪਾਠ ਜਿਹੜਾ ਤੁਸੀਂ ਇੱਕ ਜਾਣੇ ਨੇ ਨਹੀਂ ਕਰਨਾ, ਤੁਸੀਂ ਸਾਰਾ ਪਰਿਵਾਰ ਵੀ ਕਰ ਸਕਦੇ ਹੋ। ਜਿਵੇਂ ਮੰਨ ਲਓ ਪੰਜ ਮਾਲਾ ਮਾਤਾ ਜੀ ਨੇ ਕਰ ਲਈਆਂ, ਪੰਜ ਮਾਲਾ ਉਹਨਾਂ ਦੇ ਬੇਟੇ ਨੇ ਕਰ ਲਈਆਂ, ਪੰਜ ਮਾਲਾ ਉਹਨਾਂ ਦੀ ਨੂੰਹ ਨੇ ਕਰ ਲਈਆਂ, ਤਾਂ ਪੰਦਰਾਂ ਮਾਲਾ ਹੋ ਗਈਆਂ ਡੇਲੀ ਦੀਆਂ। ਕਹਿੰਦੇ ਇਸ ਤਰੀਕੇ ਨਾਲ ਜਾਂ ਤੁਹਾਡੇ ਘਰ 'ਚ ਬੱਚੇ ਆ, ਉਹਨਾਂ ਨੂੰ ਵੀ ਤੁਸੀਂ ਕਹਿ ਸਕਦੇ ਹੋ ਇੱਕ ਦੋ ਮਾਲਾ ਉਹ ਕਰ ਲੈਣ। ਡੇਲੀ ਦੀਆਂ ਪੰਦਰਾਂ ਸੋਲਾਂ ਮਾਲਾ ਜਾਂ ਦਸ ਮਾਲਾ ਜਾਂ ਅੱਠ ਮਾਲਾ, ਜਿੰਨੀਆਂ ਤੁਸੀਂ ਕਰ ਸਕਦੇ ਹੋ ਤੇ ਜਿੰਨੇ ਮਹੀਨਿਆਂ 'ਚ ਤੁਸੀਂ ਇਹਨੂੰ ਕਰ ਸਕਦੇ ਹੋ, ਉਨੀ ਮਨ ਦੇ ਵਿੱਚ ਧਾਰਨਾ ਬਣਾ ਲੈਣੀ ਹੈ। ਕਹਿੰਦੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, mulmantar ਸਾਹਿਬ ਦਾ ਪਾਠ ਕਰਦੇ ਰਹਿਣਾ। ਠੀਕ ਹੈ ਜੀ। ਕਹਿੰਦੇ ਜਦੋਂ ਹਫ਼ਤਾ ਹੋ ਗਿਆ ਨਾ, ਮੰਨ ਲਓ ਹਫ਼ਤੇ ਦੇ ਵਿੱਚ ਤੁਸੀਂ ਡੇਢ ਸੌ ਮਾਲਾ ਕਰ ਲਈ, ਕਹਿੰਦੇ ਹਫ਼ਤੇ ਬਾਅਦ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕੇ ਗੁਰਦੁਆਰਾ ਸਾਹਿਬ, ਸ਼ਹੀਦੀ ਗੁਰਦੁਆਰਾ ਸਾਹਿਬ ਜਾ ਕੇ, ਤੇ ਜੇ ਤੁਹਾਡੇ ਨੇੜੇ ਕੋਈ ਜਿਹੜਾ ਵੀ ਗੁਰਦੁਆਰਾ ਸਾਹਿਬ ਹੈ, ਜੇ ਸ਼ਹੀਦਾਂ ਦਾ ਗੁਰਦੁਆਰਾ ਸਾਹਿਬ ਆ ਤਾਂ ਉੱਥੇ ਚਲੇ ਜਾਓ, ਤੇ ਨਹੀਂ ਤਾਂ ਗੁਰਦੁਆਰਾ ਸਾਹਿਬ ਜਾ ਕੇ ਤੁਸੀਂ ਉੱਥੇ ਅਰਦਾਸ ਕਰਵਾਓ। ਸੰਤ ਮਹਾਂਪੁਰਸ਼ਾਂ ਨੇ ਦੱਸਿਆ ਵੀ ਇੱਕ ਹਫ਼ਤਾ ਜਿਹੜਾ ਤੁਸੀਂ ਜਿੰਨੀਆਂ ਵੀ ਮਾਲਾ ਜਪੀਆਂ ਉਹਦੀ ਅਰਦਾਸ ਕਰਵਾਓ ਤੇ ਗੁਰੂ ਸਾਹਿਬ ਨੂੰ ਸ਼ੁਕਰਾਨਾ ਕਰੋ। ਗੁਰੂ ਸਾਹਿਬ ਜੀ ਆਪ ਦੀ ਕਿਰਪਾ ਹੋਈ, ਆਪ ਦੀ ਕਿਰਪਾ ਸਦਕਾ ਸਾਡੇ ਤੋਂ ਤੁਸੀਂ ਆਪ ਸੇਵਾ ਲੈ ਰਹੇ ਹੋ, mulmantar ਸਾਹਿਬ ਦੀ ਇੰਨੀ ਮਾਲਾ ਦੀ ਸੇਵਾ ਤੁਸੀਂ ਲੈਤੀ ਹੈ ਤੇ ਨਾਲ ਹੀ ਤੁਸੀਂ ਝਾੜੂ ਦੀ ਸੇਵਾ ਲੈ ਰਹੇ ਹੋ, ਤੇ ਗੁਰੂ ਮਹਾਰਾਜ ਜੀ ਕਿਰਪਾ ਕਰਿਓ ਵੀ ਜਿਹੜੇ ਸਾਡੇ ਦੁੱਖ ਨੇ ਉਹ ਟੁੱਟ ਜਾਣ, ਸਾਡੇ ਰੋਗ ਟੁੱਟ ਜਾਣ। ਠੀਕ ਹੈ ਜੀ। ਮਾਤਾ ਜੀ ਨੇ ਉਸੇ ਤਰੀਕੇ ਨਾਲ ਕਰਨਾ ਸ਼ੁਰੂ ਕਰ ਦਿੱਤਾ। ਹੁਣ ਉਹਨਾਂ ਦੇ ਮੂਹਰੇ ਸਭ ਤੋਂ ਵੱਡਾ ਜਿਹੜਾ ਚੈਲੰਜ ਸੀਗਾ ਉਹ ਇਹ ਸੀਗਾ ਵੀ ਉਹਨਾਂ ਕੋਲੇ ਦਿਨ ਦੇ ਟਾਈਮ ਤਾਂ ਟਾਈਮ ਹੀ ਨਹੀਂ ਸੀ ਹੁੰਦਾ, ਕਿਉਂਕਿ ਦਿਨ ਦੇ ਟਾਈਮ ਤਾਂ ਉਹ ਸਾਰਾ ਦਿਨ ਕਮਾਉਂਦੇ ਸੀ, ਤਾਂ ਹੀ ਤਾਂ ਉਹਦੇ ਨਾਲ ਘਰ ਚੱਲਦਾ ਸੀ, ਤਾਂ ਹੀ ਵਿਆਜ ਉਤਰਦਾ ਸੀ।
ਤੇ ਉਹਨਾਂ ਕੋਲ ਨਾ ਇੱਕ ਪਲਾਟ ਸੀਗਾ, ਉਹ ਪਲਾਟ ਵੀ ਰੌਲੇ ਦਾ ਸੀ, ਨਾ ਤਾਂ ਉਹਨੂੰ ਵੇਚ ਸਕਦੇ ਸੀ, ਨਾ ਉਹ ਤੇ ਉਹ ਘਰ ਪਾ ਸਕਦੇ ਸੀ, ਨਾ ਉਹ ਤੇ ਉਹ ਕੁਛ ਹੋਰ ਕਰ ਸਕਦੇ ਸੀ, ਕਿਉਂਕਿ ਰੌਲੇ ਦਾ ਪਲਾਟ ਸੀ। ਆਪਾਂ ਨੂੰ ਪਤਾ ਹੀ ਲੜਾਈ ਦੀ ਚੀਜ਼ ਹੋਵੇ ਉਹਨੂੰ ਫਿਰ ਕੋਈ ਦੋਨੋਂ ਪਾਰਟੀਆਂ ਜਿਹੜੀਆਂ ਉਹਨੂੰ ਨਹੀਂ ਵਰਤ ਸਕਦੀਆਂ। ਤੇ ਚਲੋ ਜੀ ਉਹ ਏਦਾਂ ਸੇਵਾ ਕਰਦੇ ਰਹੇ। ਤਾਂ ਤੁਸੀਂ ਵਿਸ਼ਵਾਸ ਨਹੀਂ ਕਰਨਾ, ਇੱਕ ਦਿਨ ਉਸੇ ਗੁਰਦੁਆਰਾ ਸਾਹਿਬ ਦੇ ਵਿੱਚ ਮਾਤਾ ਜੀ ਨੂੰ ਨਾ ਉਹਨਾਂ ਦਾ ਸਾਰਾ ਪਰਿਵਾਰ ਕੀ ਕਰਿਆ ਕਰੇ ਵੀ ਦਿਨ ਦੇ ਟਾਈਮ ਤਾਂ ਆਪਣੇ ਕੋਲ ਟਾਈਮ ਨਹੀਂ ਹੁੰਦਾ, ਆਪਾਂ ਏਦਾਂ ਕਰੋ, ਆਪਾਂ ਰਾਤ ਨੂੰ ਨਾ ਜਦੋਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਵੀ ਆਪਾਂ ਰਾਤ ਨੂੰ, ਕਿਉਂਕਿ ਜਿਹੜੇ ਵੱਡੇ ਇਤਿਹਾਸਿਕ ਗੁਰਦੁਆਰਾ ਸਾਹਿਬ ਹੁੰਦੇ ਆ ਨਾ, ਉੱਥੇ ਰਾਤ ਨੂੰ ਸੰਗਤਾਂ ਜਾ ਕੇ ਅਹ ਠਹਿਰਦੀਆਂ ਵੀ ਨੇ, ਦਰਸ਼ਨ ਕਰਨ ਜਾਂਦੀਆਂ ਜਦੋਂ, ਤਾਂ ਉਹ ਰਾਤ ਨੂੰ ਚਲੇ ਜਾਂਦੇ। ਰਾਤ ਨੂੰ ਤੁਸੀਂ ਮੰਨ ਲਓ ਗਿਆਰਾਂ ਬਾਰਾਂ ਵਜੇ ਚਲੇ ਜਾਂਦੇ। ਤਾਂ ਉਹਨਾਂ ਨੇ ਗਿਆਰਾਂ ਬਾਰਾਂ ਵਜੇ ਜਾ ਕੇ ਉੱਥੇ ਥੋੜ੍ਹੀ ਦੇਰ ਪਹਿਲਾਂ ਦਰਸ਼ਨ ਕਰਨੇ, ਫਿਰ ਉਹਨਾਂ ਨੇ ਥੋੜ੍ਹੀ ਦੇਰ ਉੱਥੇ ਹੀ ਆਰਾਮ ਕਰ ਲੈਣਾ। ਉੱਥੇ ਆਰਾਮ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਨਾਲ ਨਾਲ ਝਾੜੂ ਦੀ ਸੇਵਾ ਕਰਨੀ, ਨਾਲ ਨਾਲ mulmantar ਸਾਹਿਬ ਕਰਨਾ, ਠੀਕ ਹੈ। ਤੇ ਕੁਝ ਸੇਵਾ ਉਹਨਾਂ ਨੇ ਤਿੰਨਾਂ ਜਾਣਿਆਂ ਨੇ ਉੱਥੇ ਹੀ ਬੈਠ ਕੇ ਕਰ ਲੈਣੀ, ਬੱਚੇ ਵੀ ਉਹਨਾਂ ਦੇ ਨਾਲ ਹੁੰਦੇ ਸੀ mulmantar ਸਾਹਿਬ ਦੀ, ਠੀਕ ਹੈ ਜੀ। ਇੱਦਾਂ ਉਹਨਾਂ ਨੇ ਸੇਵਾ ਕਰਦੇ ਰਹੇ। ਤੇ ਜਿਵੇਂ ਦਿਨ ਦੇ ਟਾਈਮ ਉਹਨਾਂ ਨੂੰ ਟਾਈਮ ਮਿਲਦਾ, ਮੰਨ ਲਓ ਅਗਰ ਉਹ ਕੰਮ ਤੇ ਗਿਆ, ਉੱਥੇ ਉਹਨਾਂ ਨੂੰ ਅੱਧੇ ਘੰਟੇ ਦਾ ਬ੍ਰੇਕ ਮਿਲਿਆ, ਅੱਧੇ ਘੰਟੇ ਦੇ ਵਿੱਚ ਉਹਨਾਂ ਨੇ ਦਸ ਪੰਦਰਾਂ ਮਿੰਟ ਰੋਟੀ ਪ੍ਰਸ਼ਾਦਾ ਖਾਧਾ ਤੇ ਪੰਦਰਾਂ ਮਿੰਟ ਬਚ ਗਏ, ਪੰਦਰਾਂ ਮਿੰਟ ਉਹਨਾਂ ਨੇ ਮਾਲਾ ਜਪਣੀਆਂ ਸ਼ੁਰੂ ਕਰ ਦੇਣੀਆਂ। ਉਹਨਾਂ ਨੇ ਇੱਦਾਂ ਕਰ ਕਰਕੇ ਸੇਵਾ ਨਿਭਾਈ ਤੇ ਗੁਰੂ ਸਾਹਿਬ ਨੇ ਵੀ ਫਿਰ ਕਿਰਪਾ ਕੀਤੀ। ਇੱਕ ਦਿਨ ਜਦੋਂ ਮਾਤਾ ਜੀ ਨੂੰ ਉਸੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਗੁਰਸਿੱਖ ਮਿਲਿਆ ਤੇ ਉਹਨਾਂ ਨੇ ਆਪਣੀ ਜਿਹੜੀ ਵਾਰਤਾਲਾਪ ਸੀਗੀ, ਜਿਹੜਾ ਆਪਣਾ ਦੁੱਖ ਸੀ, ਉਹਨਾਂ ਨਾਲ ਸਾਂਝਾ ਕੀਤਾ। ਤੇ ਉਹ ਗੁਰਸਿੱਖ ਨੇ ਪੁੱਛਿਆ, ਕਹਿੰਦਾ ਤੁਹਾਡੇ ਕੋਲੇ ਆਪਣਾ ਘਰ-ਬਾਰ ਫਿਰ ਕੁਝ ਵੀ ਨਹੀਂ ਆ, ਕੋਈ ਜ਼ਮੀਨ ਜਾਇਦਾਦ? ਉਹ ਕਹਿੰਦੇ ਵੀ ਇੱਕ ਪਲਾਟ ਹੈਗਾ, ਪਰ ਉਹ ਵੀ ਕਹਿੰਦੇ ਵੀ ਨਾ ਲੜਾਈ ਦਾ ਮਤਲਬ ਕਿ ਰੌਲਾ ਪਿਆ ਹੋਇਆ ਉਹ ਤੇ, ਨਾ ਅਸੀਂ ਆਪਾਂ ਘਰ ਪਾ ਸਕਦੇ ਹਾਂ, ਨਾ ਉਹਨੂੰ ਵੇਚ ਸਕਦੇ ਹਾਂ, ਨਹੀਂ ਤਾਂ ਉਹਨੂੰ ਵੇਚ ਕੇ ਅਸੀਂ ਕਰਜ਼ਾ ਲਾਹ ਦਿੰਦੇ। ਤੇ ਪਲਾਟ ਦੀ ਜਿਹੜੀ ਕੀਮਤ ਹੈ ਉਹ ਮਹਿੰਗੀ ਹੈ, ਕਿਉਂਕਿ ਆਪਾਂ ਨੂੰ ਪਤਾ ਹੀ ਵੀ ਸ਼ਹਿਰਾਂ ਦੇ ਵਿੱਚ ਜਿਹੜੀ ਕੀਮਤ ਹੁੰਦੀ ਹੈ ਪਲਾਟ ਦੀ ਬਹੁਤ ਜ਼ਿਆਦਾ ਹੁੰਦੀ ਹੈ। ਤਾਂ ਚਲੋ ਜੀ ਇੱਦਾਂ ਕਰਦੇ ਉਹ ਚਲੇ ਗਏ। ਤਾਂ ਨਾ ਕੁਝ ਦਿਨਾਂ ਬਾਅਦ ਉਹੀ ਗੁਰਸਿੱਖ ਉਹਨਾਂ ਨੂੰ ਫਿਰ ਮਿਲਿਆ ਤੇ ਉਸ ਦਿਨ ਉਸ ਗੁਰਸਿੱਖ ਨੇ ਕਿਹਾ, ਮਾਤਾ ਜੀ ਵੀ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ, ਮੈਂ ਕਈ ਦਿਨਾਂ ਦਾ ਤੁਹਾਨੂੰ ਦੇਖ ਰਿਹਾ ਵੀ ਤੁਸੀਂ ਮੈਨੂੰ ਨਜ਼ਰ ਨਹੀਂ ਆਏ, ਅੱਜ ਮਿਲੇ ਹੋ ਤਾਂ ਬੈਠੋ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਤਾਂ ਉਸ ਗੁਰਸਿੱਖ ਨੇ ਕਿਹਾ, ਮਾਤਾ ਜੀ ਜਿਹੜਾ ਤੁਹਾਡਾ ਪਲਾਟ ਹੈ ਨਾ ਉਹ ਅਸੀਂ ਖਰੀਦਣ ਲਈ ਤਿਆਰ ਹਾਂ। ਤਾਂ ਉਹ ਕਹਿੰਦੇ ਵੀ ਪੁੱਤਰਾ ਵੀ ਉਹ ਕਿਵੇਂ ਅਸੀਂ ਦੇ ਸਕਦੇ ਹਾਂ, ਵੀ ਉਹ ਤੇ ਤਾਂ ਰੌਲਾ ਚੱਲਦਾ ਵੀ ਤੁਸੀਂ ਖਰੀਦ ਲਓਗੇ, ਕਿਉਂਕਿ ਰੌਲੇ ਵਾਲਾ ਪਲਾਟ ਹੈ ਤੇ ਵੀ ਹੈਗਾ ਤਾਂ ਉਹ ਸਾਡਾ, ਪਰ ਉਹ ਤੇ ਕੋਈ ਕਬਜ਼ਾ ਕਰਨਾ ਚਾਹੁੰਦਾ ਹੈਗਾ, ਵੀ ਅਸੀਂ ਗਰੀਬ ਆ, ਇੰਨਾ ਪੈਸਾ ਸਾਡੇ ਕੋਲੇ ਹੈ ਨਹੀਂ ਤੇ ਉਹ ਪੈਸਾ ਝੋਕ ਦਿੰਦੇ ਨੇ ਤੇ ਵੀ ਇਸ ਕਰਕੇ ਨਾ ਸਾਨੂੰ ਉਹ ਉੱਥੇ ਕੁਛ ਕਰਨ ਦਿੰਦੇ ਆ, ਨਾ ਸਾਨੂੰ ਵੇਚਣ ਦਿੰਦੇ ਆ, ਤੇ ਵੀ ਉਹ ਦੱਬਣ ਨੂੰ ਫਿਰਦੇ ਨੇ। ਉਹ ਕਹਿੰਦੇ ਵੀ ਤੁਸੀਂ ਕਿਸੇ ਗੱਲ ਦੀ ਚਿੰਤਾ ਨਾ ਕਰੋ, ਤੁਸੀਂ ਉਹ ਪਲਾਟ ਸਾਨੂੰ ਦੇ ਦਿਓ, ਅਸੀਂ ਉਸ ਪਲਾਟ ਦੇ ਬਦਲੇ ਨਾਲੇ ਤਾਂ ਤੁਹਾਨੂੰ ਤਿੰਨ ਘਰ ਪਾ ਕੇ ਦੇਵਾਂਗੇ। ਫਿਰ ਉਹ ਮਾਤਾ ਵੀ ਥੋੜ੍ਹਾ ਜਿਹਾ ਰੁਕ ਕੇ ਸੋਚ ਕੇ ਬੋਲੀ, ਵਾ ਪੁੱਤਰਾ ਸਾਡੇ ਕੋਲ ਤਾਂ ਇੱਕ ਘਰ ਪਾਉਣ ਨੂੰ ਵੀ ਪੈਸੇ ਹੈ ਨਹੀਂ, ਅਸੀਂ ਤਿੰਨ ਕਿੱਥੋਂ ਪਵਾ ਲਾਂਗੇ। ਉਹਨਾਂ ਨੇ ਕਿਹਾ, ਮਾਤਾ ਜੀ ਤੁਸੀਂ ਤਿੰਨੇ ਘਰ ਪਾਉਣ ਦੇ ਪੈਸੇ ਸਾਨੂੰ ਨਹੀਂ ਦੇਣੇ, ਅਸੀਂ ਤਿੰਨੋਂ ਘਰ ਤੁਹਾਨੂੰ ਆਪ ਪਾ ਕੇ ਦੇਵਾਂਗੇ। ਇੱਕ ਘਰ ਵਿੱਚ ਤੁਸੀਂ ਰਹਿ ਲਿਆ ਕਰਿਓ, ਦੋ ਤੁਹਾਡੇ ਕਿਰਾਏ ਤੇ ਚੜ੍ਹ ਜਾਣਗੇ, ਨਾਲੇ ਤੁਹਾਡਾ ਆਮਦਨੀ ਦਾ ਸਾਧਨ ਬਣ ਜਾਏਗਾ।
ਕਹਿੰਦੇ ਨਾ ਹੀ ਸਿਰਫ ਅਸੀਂ ਤੁਹਾਨੂੰ ਘਰ ਪਾ ਕੇ ਦੇਵਾਂਗੇ, ਨਾਲ ਅਸੀਂ ਪੰਜ ਕਰੋੜ ਰੁਪਈਆ ਵੀ ਦੇਵਾਂਗੇ, ਕਿਉਂਕਿ ਪਲਾਟ ਦਾ ਰੇਟ ਵਧੀਆ ਸੀ, ਮਹਿੰਗਾ ਸੀ। ਇਸੇ ਕਰਕੇ ਤਾਂ ਕੋਈ ਤਕੜਾ ਉਸ ਤੇ ਕਬਜ਼ਾ ਕਰਨਾ ਚਾਹੁੰਦਾ ਸੀ। ਆਪਾਂ ਨੂੰ ਪਤਾ ਹੀ ਹੈ ਜਦੋਂ ਕੋਈ ਗਰੀਬ ਹੋਵੇ ਉਹਨੂੰ ਹਰ ਇੱਕ ਢਾਉਣ ਆਉਂਦਾ। ਤੇ ਫਿਰ ਉਹਨੇ ਉਹਨਾਂ ਨੇ ਕਿਹਾ ਵੀ ਠੀਕ ਹੈ, ਵੀ ਤੁਸੀਂ ਵੀ ਮੈਨੂੰ ਨੰਬਰ ਦੇ ਦਿਓ, ਮੈਂ ਆਪਣੇ ਬੇਟੇ ਨਾਲ ਗੱਲ ਕਰਕੇ ਤੁਹਾਡੇ ਨੂੰ ਦੱਸਦੀ ਹਾਂ। ਚਲੋ ਉਹ ਘਰ ਗਏ, ਉਹਨਾਂ ਨੇ ਸਾਰੀ ਸਲਾਹ ਕੀਤੀ ਔਰ ਅੰਦਰੋਂ ਇੱਕ ਮਾਤਾ ਨੂੰ ਉਮੀਦ ਜਾਗੀ ਵੀ ਵਾਕਈ ਸੰਤ ਮਹਾਂਪੁਰਸ਼ਾਂ ਨੇ ਜੋ ਸਾਨੂੰ ਰਸਤਾ ਦਿਖਾਇਆ ਸੀ, ਸਾਡੇ ਦੁੱਖ ਟੁੱਟਣ ਦਾ ਦਿਨ ਆ ਗਏ। ਤਾਂ ਜਿਹੜਾ ਉਹ ਜਿਹੜਾ ਸੀਗਾ ਨਾ ਗੁਰਸਿੱਖ ਜਿਹਨੇ ਉਹ ਪਲਾਟ ਖਰੀਦਣਾ ਸੀ, ਉਹ ਵੀ ਕਾਫੀ ਤਕੜੇ ਸੀਗੇ। ਤਾਂ ਉਹਨਾਂ ਨੇ ਉਹ ਪਲਾਟ ਨਾ ਸਿਰਫ ਆਪਣੇ ਕਬਜ਼ੇ 'ਚ ਲੈਤਾ, ਉਹਨਾਂ ਦੇ ਕਹਿਣ ਤੋਂ ਬਾਅਦ ਉਹਨਾਂ ਨੂੰ ਤਿੰਨ ਘਰ ਵੀ ਅਲੱਗ ਤੋਂ ਪਾ ਕੇ ਦਿੱਤੇ ਤੇ ਨਾਲ ਪੰਜ ਕਰੋੜ ਰੁਪਈਆ ਵੀ ਦਿੱਤਾ। ਹੁਣ ਦੇਖੋ ਜਿਹੜਾ ਪੰਜ ਕਰੋੜ ਰੁਪਈਆ ਸੀ ਉਹਦੇ ਨਾਲ ਉਹਨਾਂ ਨੇ ਆਪਣਾ ਕਰਜ਼ਾ ਵਗੈਰਾ ਉਤਾਰਿਆ, ਠੀਕ ਹੈ, ਤੇ ਜਿਹੜਾ ਇੱਕ ਘਰ ਸੀ ਉਹਦੇ ਵਿੱਚ ਆਪਣਾ ਰਹਿਣਾ ਸ਼ੁਰੂ ਕੀਤਾ, ਜਿਹੜਾ ਕਿਰਾਇਆ ਦਿੰਦੇ ਸੀ ਉਹ ਵੀ ਬਚਣਾ ਸ਼ੁਰੂ ਹੋ ਗਿਆ ਤੇ ਨਾਲ ਹੀ ਦੋ ਘਰ ਹੋਰ ਸੀ ਉਹਨਾਂ ਨੂੰ ਕਿਰਾਏ ਤੇ ਦਿੱਤਾ, ਉਧਰੋਂ ਵੀ ਆਮਦਨ ਆਉਣੀ ਸ਼ੁਰੂ ਹੋ ਗਈ। ਹੁਣ ਤੁਸੀਂ ਇਹ ਦੇਖੋ ਵੀ ਜਿਨ੍ਹਾਂ ਦੇ ਕਰਜ਼ਾ ਮਤਲਬ ਇੰਨਾ ਸੀ ਕਿ ਉਹਨਾਂ ਕੋਲ ਇੱਕ ਰੁਪਈਆ ਨਹੀਂ ਬਚਦਾ ਸੀ, ਤਾਂ ਗੁਰੂ ਸਾਹਿਬ ਜੀ ਨੇ ਕਿੰਨੀ ਵੱਡੀ ਕਿਰਪਾ ਕਰਕੇ ਨਾ ਸਿਰਫ ਉਹਨਾਂ ਦਾ ਕਰਜ਼ਾ ਉਤਾਰਿਆ ਬਲਕਿ ਉਹਨਾਂ ਦੀ ਕਮਾਈ ਦਾ ਸਾਧਨ ਵੀ ਗੁਰੂ ਸਾਹਿਬ ਜੀ ਨੇ ਵਧਾ ਦਿੱਤਾ। ਸੋ ਤੁਸੀਂ ਵੀ mulmantar ਸਾਹਿਬ ਦਾ ਪਾਠ ਜ਼ਰੂਰ ਕਰਿਆ ਕਰੋ ਤੇ ਗੁਰੂ ਸਾਹਿਬ ਨੇ ਸਾਥੋਂ ਵੀ ਸੇਵਾ ਲੈਤੀ, ਪਰਮਾਤਮਾ ਨੇ ਮਿਹਰ ਬਖਸ਼ੀ। ਤੁਸੀਂ ਵੀ ਵਿਸ਼ਵਾਸ ਨਹੀਂ ਕਰ ਸਕਦੇ, ਸਾਡਾ ਵੀ ਜਿਹੜਾ ਪਹਿਲਾਂ, ਕਿਉਂਕਿ ਅਸੀਂ ਬਹੁਤ ਬੁਰੇ ਦਿਨ ਦੇਖੇ ਹੋਏ ਨੇ, ਮੈਂ ਕਾਫੀ ਵਾਰ ਵੀਡੀਓ ਦੇ ਵਿੱਚ ਸ਼ੇਅਰ ਕੀਤੇ ਆ ਤੁਹਾਡੇ ਨਾਲ। ਤਾਂ ਪਰਮਾਤਮਾ ਨੇ ਐਸੀ ਮਿਹਰ ਕੀਤੀ, ਨਾ ਸਿਰਫ ਜਿਹੜਾ ਸਾਡੇ ਸਿਰ ਤੇ ਕਰਜ਼ਾ ਸੀ ਉਹ ਉਤਰਨਾ ਸ਼ੁਰੂ ਹੋਇਆ, ਗੁਰੂ ਸਾਹਿਬ ਜੀ ਨੇ ਆਮਦਨੀ ਦੇ ਸਾਧਨ ਵੀ ਵਧਾ ਦਿੱਤੇ। ਸੋ gurbani ਦੇ ਨਾਲ ਸਾਨੂੰ ਫਲ ਜ਼ਰੂਰ ਮਿਲਦਾ ਜੇ ਆਪਾਂ ਵਿਸ਼ਵਾਸ ਰੱਖੀਏ, ਭਾਵਨਾ ਪੂਰੀ ਰੱਖੀਏ, ਸ਼ਰਧਾ ਭਾਵਨਾ ਪੱਕੀ ਰੱਖੀਏ, ਮਨ ਨਾ ਡੋਲੀਏ। ਦੇਖੋ ਹਰ ਚੀਜ਼ ਨੂੰ ਟਾਈਮ ਲੱਗਦਾ, ਹਰ ਚੀਜ਼ ਨੂੰ ਹੋਣ ਲੱਗੇ ਸਮਾਂ ਲੱਗਦਾ, ਪਰ ਅਸੀਂ ਕਈ ਵਾਰੀ ਕਾਹਲ ਮਚਾ ਲੈਂਦੇ ਹਾਂ। ਸਾਨੂੰ ਇਹ ਹੁੰਦਾ ਵੀ ਫਟਾਫਟ ਐਦਾਂ ਹੋ ਜਾਏ। ਦੇਖੋ ਜੇ ਇੱਕ ਗਰਮ ਰੋਟੀ ਦੀ ਬੁਰਕੀ ਵੀ ਆਪਾਂ ਗਰਮ ਗਰਮ ਰੋਟੀ ਦੀ ਬੁਰਕੀ ਮੂੰਹ 'ਚ ਪਾ ਲਈਏ ਨਾ, ਤਾਂ ਵੀ ਆਪਣਾ ਮੂੰਹ ਜਲ ਜਾਂਦਾ, ਤਾਂ ਉਹਨੂੰ ਵੀ ਆਪਾਂ ਨੂੰ ਥੋੜ੍ਹੀ ਠੰਡੀ ਕਰਕੇ ਸਬਰ ਕਰਕੇ ਖਾਣਾ ਪੈਂਦਾ। ਸੋ ਇਸੇ ਤਰੀਕੇ ਨਾਲ ਜੇ ਆਪਾਂ ਸਬਰ ਦੇ ਨਾਲ gurbani ਜਪਦੇ ਰਹੀਏ ਤਾਂ ਸਾਡੇ ਵੱਡੇ ਤੋਂ ਵੱਡੇ ਦੁੱਖ ਤੇ ਵੱਡੇ ਤੋਂ ਵੱਡੇ ਰੋਗ ਗੁਰੂ ਸਾਹਿਬ ਜੀ ਤੋੜ ਦਿੰਦੇ ਨੇ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓਜ਼ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।